ਵਾਲੀ ਫੁੱਲ ਵੈਲ ਦੀ ਪੱਗ, ਵਿਮਲ ਦੀ ਪੱਗ। ਲਓ ਜੀ, ਹੁਣ ਪਟਿਆਲੇ ਵਾਲੀਆਂ ਪੱਗਾਂ ਆ ਗਈਆਂ ਜੀ। ਤੁਹਾਨੂੰ ਪਟਿਆਲੇ ਜਾਣ ਦੀ ਲੋੜ ਨਹੀਂਗੀ। ਜਿਹੜਾ ਚਾਲੀ ਰੁਪਏ ਰੇਟ ਆ ਮਾਰਕੀਟ ਵਿੱਚ, ਸਾਡੇ ਕੋਲੋਂ ਮਿਲੂਗਾ ਅਠਾਈ ਰੁਪਏ ਰੇਟ ਦੇ ਵਿੱਚ ਜੀ। ਲੈਣ ਦੇਣ ਵਾਲੀਆਂ ਪੱਗਾਂ ਚਾਲੀ ਵਾਲੀ ਅਠਾਈ ਰੁਪਏ ਦੇ ਵਿੱਚ ਜੀ। ਬਹੁਤ ਵਧੀਆ ਕਲਰ, ਬਹੁਤ ਵਧੀਆ ਰੰਗ ਤੇ ਬਹੁਤ ਵਧੀਆ ਡਿਜ਼ਾਈਨ ਆ। ਜਿੰਨਾ ਮਰਜ਼ੀ ਲਓ, ਚਾਲੀ ਰੁਪਏ ਵਾਲੀ ਅਠਾਈ ਰੁਪਏ ਵਿੱਚ ਜੀ, ਅਠਾਈ ਰੁਪਏ ਦੇ ਵਿੱਚ। ਫੁੱਲ ਵੈਲ ਦੀ ਪੱਗ ਵਧੀਆ, ਜਿਹਦਾ ਰੇਟ ਸੱਤਰ ਰੁਪਏ ਆ, ਉਹ ਵੀ ਪੌਣਾ ਦੀ ਹੱਟੀ ਦੇ ਉੱਤੋਂ ਪੰਜਾਹ ਰੁਪਏ ਰੇਟ ਮਿਲੂਗੀ, ਪੰਜਾਹ ਰੁਪਏ ਮੀਟਰ ਦੇ ਨਾਲ ਮਿਲੂਗੀ। ਪਟਿਆਲੇ ਜਾਣ ਦੀ ਲੋੜ ਨਹੀਂ ਜੀ। ਪਟਿਆਲੇ ਵਾਲੀਆਂ ਪੱਗਾਂ ਹੁਣ ਭਿੱਖੀਵਿੰਡ ਪੌਣਾ ਦੀ ਹੱਟੀ ਤੇ ਆ ਗਈਆਂ ਜੀ। ਸੱਤਰ ਵਾਲੀ ਪੱਗ ਫੁੱਲ ਵੈਲ ਵਿਮਲ ਦੀ ਲਓ ਭਾਵੇਂ, ਸੱਤਰ ਰੁਪਏ ਵਾਲੀ ਪੰਜਾਹ ਰੁਪਏ ਮੀਟਰ। ਲਓ ਜੀ, ਸੱਤਰ ਰੁਪਏ ਮੀਟਰ ਵਾਲੀ ਪੰਜਾਹ ਰੁਪਏ ਮੀਟਰ ਸੱਤ ਲੱਗੂਗੀ ਜੀ। ਪਟਿਆਲੇ ਜਾਣ ਦੀ ਲੋੜ ਨਹੀਂ। ਫੁੱਲ ਵੈਲ ਦੇ ਵਿੱਚ ਬਹੁਤ ਹੀ ਜ਼ਿਆਦੀ ਪੱਗ, ਬਹੁਤ ਕਲਰ ਮੈਚਿੰਗ ਰੰਗ, ਅੰਦਰ ਬੋਰੇ ਬੋਰੇ ਪਏ ਆ ਜੀ। ਸੱਤਰ ਰੁਪਏ ਵਾਲੀ ਪੰਜਾਹ ਰੁਪਏ ਰੇਟ ਜੀ। ਪਟਿਆਲੇ ਜਾਣ ਦੀ ਲੋੜ ਨਹੀਂ। ਪਟਿਆਲੇ ਵਾਲੀਆਂ ਪੱਗਾਂ ਭਿੱਖੀਵਿੰਡ 'ਚ ਆ ਗਈਆਂ ਪੌਣਰ ਦੀ ਹੱਟੀ ਦੇ। ਸੱਤਰ ਰੁਪਏ ਮੀਟਰ ਵਾਲੀ ਪੱਗ ਪੰਜਾਹ ਰੁਪਏ ਰੇਟ ਜੀ, ਪੰਜਾਹ ਰੁਪਏ ਮੀਟਰ ਦੇ ਨਾਲ ਮਿਲੂਗੀ ਜੀ। ਮਾਲ ਬੋਰਿਆਂ ਦੇ ਬੋਰੇ ਆ ਗਏ ਜੀ, ਬਹੁਤ ਜ਼ਿਆਦਾ ਕਲਰ ਮੈਚਿੰਗ ਬਹੁਤ ਜ਼ਿਆਦੀ ਆ। ਸੱਤਰ ਰੁਪਏ ਵਾਲੀ ਪੰਜਾਹ ਰੁਪਏ ਰੇਟ ਜੀ। ਫੁੱਲ ਵੈਲ ਦੇ ਚਲਾਓ, ਵਿਮਲ ਦੇ ਚਲਾਓ। ਪੌਣਰ ਦੀ ਹੱਟੀ, ਬਲੇਰ ਰੋਡ, ਭਿੱਖੀਵਿੰਡ। Rubia ਫੁੱਲ ਵੈਲ ਜੋ ਸੱਤਰ ਰੁਪਏ ਵਾਲੀ ਹੈ, ਪੰਜਾਹ ਰੁਪਏ ਰੇਟ ਵਿੱਚ ਦਿੱਤੀ ਜਾਊਗੀ। ਪੌਣਰ ਦੀ ਹੱਟੀ ਦੇ ਸਸਤੇ ਹੀ ਪੱਗਾਂ ਕਰਤੀਆਂ ਜੀ। ਪਟਿਆਲੇ ਵਾਲੀਆਂ ਪੱਗਾਂ ਪਟਿਆਲੇ ਜਾਣ ਦੀ ਲੋੜ ਨਹੀਂ। ਪੌਣਰ ਦੀ ਹੱਟੀ ਦੇ ਸੱਤਰ ਰੁਪਏ ਵਾਲੀ ਪੰਜਾਹ ਰੁਪਏ ਮੀਟਰ ਜੀ, ਪੰਜਾਹ ਰੁਪਏ ਮੀਟਰ ਲੱਗੂਗੀ ਸੱਤਰ ਰੁਪਏ ਰੇਟ ਵਾਲੀ ਫੁੱਲ ਵੈਲ ਦੀ ਪੱਗ, ਵਿਮਲ ਦੀ ਪੱਗ। ਲਓ ਜੀ, ਕੁੜਤੇ ਪਜਾਮੇ, ਕਾਟਨ ਦੇ ਕੁੜਤੇ ਪਜਾਮੇ ਬਹੁਤ ਵਧੀਆ, ਜਿਸ ਦਾ ਰੇਟ ਮਾਰਕੀਟ ਵਿੱਚ ਪੰਜ ਸੌ ਰੁਪਈਆ ਵਾ, ਪੌਣਾ ਦੀ ਹੱਟੀ ਤੋਂ ਮਿਲੂਗਾ ਢਾਈ ਸੌ ਰੁਪਏ ਦਾ ਪੰਜ ਮੀਟਰ ਜੀ। ਗਰਮੀਆਂ ਦੇ ਤੋਹਫੇ, ਗਰਮੀਆਂ ਦੇ ਸੋਫੇ, ਕਲਰ ਮੈਚਿੰਗ ਬਹੁਤ ਜ਼ਿਆਦੀ ਆ। ਬੰਬੇ ਦੀ ਲੀਚੀ ਬੀਜੀ ਆ ਜੀ। ਇਹ ਨਾ ਆਖਿਓ ਕੱਪੜਾ ਮਾੜਾ ਵਾ, ਬੰਬੇ ਦੀ ਲੀਚੀ ਬੀਜੀ। ਜਿਹੜਾ ਪੰਜ ਸੌ ਰੁਪਏ ਵਾਲਾ ਵਾ, ਉਹ ਢਾਈ ਸੌ ਰੁਪਏ ਵਿੱਚ ਦਿੱਤਾ ਜਾਊਗਾ, ਪੰਜ ਮੀਟਰ ਕੱਪੜਾ ਜੀ। ਪੌਣਾ ਦੀ ਹੱਟੀ, ਬਲੇਰ ਰੋਡ, ਭਿੱਖੀਵਿੰਡ, ਸਸਤੇ ਸਸਤਾ ਜੀ। ਲਓ ਜੀ, ਵਾਟਰਪ੍ਰੂਫ ਆ ਗਿਆ ਜੀ, ਵਾਟਰਪ੍ਰੂਫ ਗੀਜ਼ਾ ਕੋਟਨ ਦੇ ਵਿੱਚ ਵੀ, ਗੀਜ਼ਾ ਕੋਟਨ ਦੇ ਵਿੱਚ ਵਾਟਰਪ੍ਰੂਫ, ਜਿਹਦਾ ਮਾਰਕੀਟ ਦੇ ਵਿੱਚ ਕੋਈ ਪੱਚੀ ਸੌ ਰੁਪਈਆ, ਕੋਈ ਦੋ ਹਜ਼ਾਰ ਰੁਪਈਆ ਲਾ ਰਿਹਾ ਜੀ। ਵੱਡੇ ਬੱਦ ਦਾ ਸਾਢੇ ਤਿੰਨ ਮੀਟਰ ਦਾ ਪੌਣਾ ਦੀ ਹੱਟੀ ਤੋਂ ਮਿਲੂਗਾ ਸਿਰਫ ਸਾਢੇ ਨੌ ਸੌ ਰੁਪਈਏ ਦਾ ਜੀ, ਸਾਢੇ ਨੌ ਸੌ ਦਾ ਗੀਜ਼ਾ ਕਾਟਨ ਜੀ, ਵਾਟਰਪ੍ਰੂਫ ਗੀਜ਼ਾ ਕਾਟਨ ਆ। ਪੌਣਰ ਦੀ ਹੱਟੀ, ਬਲੇਰ ਰੋਡ, ਸਾਢੇ ਨੌ ਸੌ ਜੀ, ਪੱਚੀ ਸੌ ਵਾਲਾ ਸਾਢੇ ਨੌ ਸੌ ਰੁਪਏ ਦੇ ਵਿੱਚ। ਲਓ ਜੀ, ਮੁਫਤ ਨਾਲ ਆ ਗਿਆ ਜੋ ਮੁਫਤ ਕੋਈ ਸ਼ੇਅਰ।
ਮੁਫਤਲਾਲ ਦਾ ਕਪੜਾ ਜੀ, ਮੁਫਤਲਾਲ ਦਾ। ਇਹਦਾ ਰੇਟ ਵੀ ਮਾਰਕੀਟ ਦੇ ਵਿੱਚ ਕੋਈ ਅਠਾਰਾਂ ਸੌ, ਕੋਈ ਦੋ ਹਜ਼ਾਰ ਆ ਰਿਹਾ ਹੈ। ਸਾਡੇ ਕੋਲ ਮਿਲੂਗਾ ਅੱਠ ਸੌ ਪੰਜਾਹ ਰੁਪਏ ਦੇ ਵਿੱਚ ਜੀ ਮੁਫਤਲਾਲ ਦਾ ਸੂਟ ਸਾਢੇ ਤਿੰਨ ਮੀਟਰ ਵੱਡੇ ਪਰ ਦਾ, ਜਿਹੜਾ ਮਾਰਕੀਟ ਵਿੱਚ ਕੋਈ ਦੋ ਹਜ਼ਾਰ, ਕੋਈ ਪੰਦਰਾਂ ਸੌ ਲਾ ਰਿਹਾ ਹੈ। ਸਾਡੇ ਕੋਲ ਸਾਢੇ ਅੱਠ ਸੌ ਦਾ ਜੀ ਮੁਫਤਲਾਲ। ਸੀਆਰਐਮ ਬ੍ਰਾਂਡ ਆ ਗਿਆ ਜੀ, ਸੀਆਰਐਮ ਦੇ ਬ੍ਰਾਂਡ। ਇਹਦਾ ਵੀ ਮਾਰਕੀਟ ਵਿੱਚ ਕੋਈ ਪੰਦਰਾਂ ਸੌ, ਕੋਈ ਅਠਾਰਾਂ ਸੌ ਲਾ ਰਿਹਾ ਵਾ, ਪਰ Ponhari ਦੀ ਹੱਟੀ ਦਾ ਮਿਲੂਗਾ ਇੱਕ ਹਜ਼ਾਰ ਪੰਜਾਹ ਰੁਪਈਆ ਦਾ ਜੀ। Ponhari ਦੀ ਹੱਟੀ ਦਾ ਪੰਜਾਹ ਰੁਪਈਆ, ਇੱਕ ਹਜ਼ਾਰ ਪੰਜਾਹ ਰੁਪਈਆ ਦਾ ਜੀ। ਸੀਆਰਾਮ ਜੀ, ਸੀਆਰਾਮ, ਅਸਲ ਸੀਆਰਾਮ ਦੇ ਬ੍ਰਾਂਡ ਆ ਗਏ ਜੀ। ਸੀਆਰਾਮ ਦੇ ਬ੍ਰਾਂਡ ਆ ਗਏ ਆ ਪੱਚੀ ਸੌ ਵਾਲਾ ਇੱਕ ਹਜ਼ਾਰ ਪੰਜਾਹ ਦੇ ਵਿੱਚ। ਗੀਜ਼ਾ ਕਾਟਨ ਲਾਓ, ਵਾਟਰ ਪ੍ਰੂਫ ਲਾਓ, ਸਭ ਸਸਤੇ ਸਸਤੇ ਕੱਪੜੇ ਜੀ।
ਸਤਿ ਬਾਈ ਆ ਲਓ, ਠੀਕ ਹੈ।
ਆ ਖੋਲੋ।